ਦੁਕਾਨ ਤੇ ਕੱਪੜੇ ਵੇਖਣ ਆਏ ਨੇ, ਉਹਨਾਂ ਦੁਕਾਨ ਤੇ ਕੱਪੜੇ ਦੇਖੇ ਨੇ ਤੇ ਉਹਨਾਂ ਨੇ ਵਿੱਚੋਂ ਦੋ ਸੂਟ ਚੁੱਕ ਕੇ ਲੈ ਗਏ ਨੇ।
ਫਿਰੋਜ਼ਪੁਰ 'ਚ ਦੋ ਔਰਤਾਂ ਆਪਣੇ ਬੱਚਿਆਂ ਨਾਲ ਕੱਪੜੇ ਦੀ ਦੁਕਾਨ ਤੇ ਕਿਵੇਂ ਆਉਂਦੀਆਂ ਨੇ ਤੇ ਦੁਕਾਨਦਾਰ ਤੋਂ ਸੂਟ ਲੈਂਦੀਆਂ ਨੇ ਤੇ ਇੱਕ ਔਰਤ ਹੌਲੀ-ਹੌਲੀ ਨਵੇਂ ਸੂਟ ਨੂੰ ਆਪਣੇ ਲਿਫਾਫੇ 'ਚ ਪਾ ਲੈਂਦੀ ਹੈ, ਜਿਸ ਦੀ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਵੇਂ ਸ਼ਾਤਰ ਔਰਤਾਂ ਨਵੇਂ ਸੂਟਾਂ ਨੂੰ ਆਪਣੇ ਲਿਫਾਫੇ 'ਚ ਪਾ ਲੈਂਦੀਆਂ ਨੇ। ਦੁਕਾਨਦਾਰ ਨੇ ਦੱਸਿਆ ਕਿ ਇਹ ਇੱਕ ਗਿਰੋਹ ਹੈ ਜੋ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ, ਜਿਸ ਵਿੱਚ ਦੋ ਔਰਤਾਂ ਆਪਣੇ ਛੋਟੇ ਬੱਚੇ ਨਾਲ ਆਉਂਦੀਆਂ ਨੇ ਤੇ ਸੂਟ ਨੂੰ ਦੇਖ ਕੇ ਹੌਲੀ-ਹੌਲੀ ਲਿਫਾਫੇ 'ਚ ਪਾ ਕੇ ਚਲੀ ਜਾਂਦੀਆਂ ਨੇ।
ਜੀ ਸਰ, ਕੀ ਨਾਮ ਹੈ ਤੁਹਾਡਾ?
ਪੁਰਸ਼ੋਤਮ ਲਾਲ ਜੀ।
ਸਰ, ਕੀ ਹੋਇਆ ਕੀ ਇਧਰ ਦੁਕਾਨ ਤੇ ਕੰਮ?
ਦੋ ਲੇਡੀ ਸੀ, ਨਾਲ ਇੱਕ ਬੱਚਾ ਹੈਗਾ ਸੀ। ਦੁਕਾਨ ਤੇ ਕੱਪੜੇ ਵੇਖਣ ਆਏ ਨੇ, ਉਹਨਾਂ ਦੁਕਾਨ ਤੇ ਕੱਪੜੇ ਦੇਖੇ ਨੇ ਤੇ ਉਹਨਾਂ ਨੇ ਵਿੱਚੋਂ ਦੋ ਸੂਟ ਚੁੱਕ ਕੇ ਲੈ ਗਏ ਨੇ ਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਸਰ?
ਸਾਨੂੰ ਬਾਅਦ ਕੈਮਰੇ ਵੇਖੇ, ਵੀਡੀਓ ਕਾਲ ਵੇਖੀਏ, ਉਹ ਸਾਨੂੰ ਕੈਮਰੇ ਬਾਅਦ ਪਤਾ ਲੱਗਾ ਜੀ।
ਤੇ ਕਿੰਨੀ ਵਾਰ ਹੋਇਆ ਤੁਹਾਡੇ ਨਾਲ ਇਹ?
ਆਹ ਦੂਜੀ ਵਾਰ ਚਾਂਸ ਹੋ ਗਿਆ ਜੀ, ਦੂਜੀ ਤੀਜੀ ਵਾਰੀ, ਹਾਂਜੀ।
ਤੇ ਹੋਰ ਵੀ ਕਿਸੇ ਨਾਲ ਹੋਇਆ ਬਾਜ਼ਾਰ 'ਚ?
ਪਤਾ ਨਹੀਂ, ਬਾਜ਼ਾਰ ਤੋਂ ਆਇਆ ਜ਼ਰੂਰ ਹੋਏਗਾ ਜੀ, ਪਰ ਆਪਾਂ ਨਹੀਂ ਪਤਾ ਇਸ ਚੀਜ਼ ਦਾ ਜੀ।
ਕੋਈ ਗੈਂਗ ਤਾਂ ਨਹੀਂ ਹੈਗੀ ਇਹ?
ਗੈਂਗ ਹੀ ਲੱਗਦਾ ਜੀ ਮੈਨੂੰ ਤਾਂ ਜੀ।
ਕਿੰਨੇ ਜਣੇ ਆਏ ਸੀ ਤੈਨੂੰ?
ਦੋ ਜੈਂਟ, ਦੋ ਲੇਡੀ ਸੀ, ਇੱਕ ਜੈ ਇੱਕ ਬੱਚਾ ਸੀ ਨਾਲ ਜੀ।
ਤੇ ਉਹ ਮੰਗ ਕੀ ਕਰਦੇ ਸੀ ਸਰ ਤੁਸੀਂ?
ਮੰਗ ਔਰ ਸੂਟ ਮੰਗੇ, ਸਾਡੇ ਸੂਟ ਦਿਖਾਓ ਜੀ।
ਤੁਸੀਂ ਕੀ ਮੰਗ ਕਰਦੇ ਕਿ ਇਹਨਾਂ ਨੂੰ ਫੜਿਆ ਜਾਵੇ?
ਅਸੀਂ ਤਾਂ ਮੰਗ ਇਹੋ ਕਰਦੇ ਵੀ ਹੁਣ ਜਲਦੀ ਦੇ ਫੜਿਆ ਜਾਵੇ ਉਹਨਾਂ ਨੂੰ, ਕਿਸੇ ਇਹ ਹੋਰ ਕਿਸੇ ਦੁਕਾਨ ਦਾ ਕੰਮ ਹੈ ਜਾਂ ਨਾ ਹੋਵੇ।
ਤੇ ਹੋਰ ਕਿਸੇ ਦੁਕਾਨਦਾਰ ਨਾਲ ਇਹੋ ਇੱਦਾਂ? ਕੀ ਨਾਮ ਹੈ ਸਰ ਤੁਹਾਡਾ?
ਪੁਰਸ਼ੋਤਮ ਲਾਲ ਜੀ।